ਮੌਨਸੂਨ ਨੇ ਮਾਰੀ ਧਮਾਕੇਦਾਰ ਐਂਟਰੀ, ਪੰਜਾਬ ਦੇ ਵਿੱਚ ਲੋਕਾਂ ਦੀ ਹੋਈ ਰੂਹ ਖੁਸ਼। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਦੁਪਹਿਰ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਤੀਹ ਜੂਨ ਦੋ ਹਜ਼ਾਰ ਚੌਵੀ ਦੁਪਹਿਰ ਤੋਂ ਲੈ ਕੇ ਸ਼ਾਮ ਦਾ ਮੌਸਮ ਕਿਵੇਂ ਦਾ ਰਹਿਣ ਵਾਲਾ ਹੈ ਤੇ ਮੌਨਸੂਨ ਕਿਸ ਇਲਾਕੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ 'ਚ ਪਹੁੰਚ ਚੁੱਕਿਆ ਤੇ ਉੱਤਰੀ ਭਾਰਤ ਵਿੱਚ ਕਿਵੇਂ ਦੇ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ ਜੀ। ਤੁਸੀਂ ਦੇਖ ਸਕਦੇ ਹੋ ਜਿਹੜਾ ਗ੍ਰੇ ਏਰੀਆ ਹੈ, ਇਸ ਏਰੀਆ ਨੂੰ ਪੰਜਾਬ ਦੇ ਵਿੱਚ ਮੌਨਸੂਨ ਕਵਰ ਕਰ ਚੁੱਕਿਆ, ਜਿਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਜੀ ਕਿ ਜੋ ਇੱਕ ਮੌਨਸੂਨ ਦੀ ਲੜੀ ਬਣਦੀ ਹੋਈ ਦਿਖਾਈ ਦੇ ਰਹੀ ਸੀ, ਉਹ ਹੁਣ ਉੱਤਰੀ ਪੰਜਾਬ ਦੇ ਵਿੱਚ ਮਾਝੇ ਅਤੇ ਮਾਲਵੇ ਦੇ ਤੋਂ ਸੌਰੀ ਮਾਝੇ ਤੇ ਦੁਆਬੇ ਦੇ ਖੇਤਰ ਵਿੱਚ ਰਾਤ ਤੋਂ ਹੀ ਮੌਨਸੂਨ ਐਂਟਰ ਹੋ ਚੁੱਕਿਆ, ਜਿਸ ਦੇ ਕਾਰਨ ਮਾਝੇ ਦੇ ਬਹੁਤ ਸਾਰੇ ਹਿੱਸੇ ਜੋ ਕਿ ਅੰਮ੍ਰਿਤਸਰ ਦੇ ਨੇੜੇ ਤੇੜੇ ਲੱਗਦੇ ਚਾਲੀ ਪੰਜਾਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਬਹੁਤ ਵਧੀਆ ਮੀਂਹ ਸਵੇਰ ਤੋਂ ਹੀ ਦੇਖਣ ਨੂੰ ਮਿਲ ਰਿਹਾ ਹੈ। ਅਗਰ ਗੱਲ ਕਰ ਲਈਏ ਆਪਾਂ ਦੁਆਬੇ ਦੀ ਤਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਅਤੇ ਰੋਪੜ, ਰੂਪਨਗਰ ਜ਼ਿਲ੍ਹੇ ਦੇ ਵਿੱਚ ਇਸ ਟਾਈਮ ਬੱਦਲਵਾਈ ਛਾਈ ਹੋਈ ਹੈ ਜੀ, ਜਿਸ ਦੇ ਕਾਰਨ ਆਉਂਦੇ ਸੈਂਟਰਲ ਪੰਜਾਬ ਦੇ ਵਿੱਚ ਵੀ ਲੁਧਿਆਣੇ ਦੇ ਨੇੜੇ ਤੇੜੇ ਲੱਗਦੇ ਇਲਾਕੇ ਤੇ ਕੁਝ ਇਲਾਕੇ ਮੋਗੇ ਦੇ ਵਿੱਚ ਮੀਂਹ ਦੀਆਂ ਖਬਰਾਂ ਸਾਹਮਣੇ ਆਈਆਂ ਨੇ ਜੀ। ਬਾਕੀ ਗੱਲ ਕਰ ਲਈਏ ਸ਼ਾਮ ਤੱਕ ਦਾ ਮੌਸਮ ਕਿਵੇਂ ਦਾ ਰਹੇਗਾ, ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਜੀ ਉਹਦੇ ਬਾਰੇ। ਅੱਜ ਦੁਪਹਿਰ ਦੀ ਤਾਜ਼ਾ ਸੈਟਲਾਈਟ ਇਮੇਜ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ, ਹਰਿਆਣਾ, ਰਾਜਸਥਾਨ ਤੇ ਉੱਪਰੀ ਪੂਰੇ ਉੱਤਰੀ ਭਾਰਤ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਛਾਈ ਹੋਈ ਹੈ। ਫਿਲਹਾਲ ਹੁਣ ਮਾਝੇ ਦੇ ਖੇਤਰ ਤੋਂ ਬੱਦਲਵਾਈ ਥੋੜ੍ਹੀ ਜਿਹੀ ਸਾਫ਼ ਹੁੰਦੀ ਦਿਖਾਈ ਤਾਂ ਦੇ ਰਹੀ ਹੈ, ਪਰ ਬਾਕੀ ਅਗਰ ਗੱਲ ਕਰੀਏ ਸੈਂਟਰਲ ਪੰਜਾਬ, ਮਾਲਵਾ ਅਤੇ ਦੁਆਬਾ, ਇਹਨਾਂ ਦੇ ਵਿੱਚ ਬੱਦਲਵਾਈ ਛਾਈ ਹੋਈ ਹੈ ਜੀ, ਜਿਸ ਦੇ ਕਾਰਨ ਆਉਂਦੇ ਘੰਟਿਆਂ ਦੇ ਵਿੱਚ ਹਲਕੇ ਫੁਲਕੀਆਂ ਕਾਰਵਾਈਆਂ ਦੁਪਹਿਰ ਤੋਂ ਬਾਅਦ ਇੱਥੇ ਹੁੰਦੀਆਂ ਦਿਖਾਈਆਂ ਦੇ ਸਕਦੀਆਂ ਨੇ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਕਿਵੇਂ ਦਾ ਹੈ ਜੀ, ਤੁਸੀਂ ਕਿਸ ਇਲਾਕੇ ਤੋਂ ਬਿਲੋਂਗ ਕਰਦੇ ਹੋ ਸਾਨੂੰ ਉਹ ਵੀ ਦੱਸ ਦਿਓ। ਵੀਡੀਓ ਚੰਗੀ ਲੱਗਦੀ ਹੈ, ਚੈਨਲ ਸਬਸਕ੍ਰਾਈਬ ਕਰਕੇ ਜਾਇਓ ਜੀ। ਤੇ ਬਾਕੀ ਆਉਂਦੀ ਹੁਣ ਅਲਰਟ ਦੀ ਗੱਲ ਕਰ ਲੈਂਦੇ ਆ, ਕੀ ਅਲਰਟ ਜਾਰੀ ਹੋਏ ਨੇ ਮੌਸਮ ਵਿਭਾਗ ਵੱਲੋਂ। ਮੌਸਮ ਵਿਭਾਗ ਵੱਲੋਂ ਜੋ ਤਾਜ਼ਾ ਜਾਣਕਾਰੀ ਤੀਹ ਜੂਨ ਅੱਜ ਦੁਪਹਿਰ ਦੇ ਵੇਲੇ ਜਾਰੀ ਕੀਤੀ ਗਈ ਹੈ, ਜੋ ਸਾਫ਼ ਦੱਸਿਆ ਜਾ ਰਿਹਾ ਹੈ ਕਿ ਆਉਂਦੇ ਕੁਝ ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਲਾਈਟ ਟੂ ਮੋਡਰੇਟ ਰੇਨ ਹੋਣ ਦੇ ਚਾਂਸਸ ਨੇ ਅਤੇ ਹਰਿਆਣਾ ਦੇ ਵਿੱਚ ਕਾਫੀ ਸੰਘਣੀ ਮੀਂਹ ਹੋਣ ਦੇ ਚਾਂਸ ਬਣੇ ਹੋਏ ਨੇ। ਟੈਂਪਰੇਚਰ ਦੀ ਗੱਲ ਕਰੀਏ, ਸਿਰਫ ਹੁਣ ਦੱਖਣੀ ਭਾਰ ਪੰਜਾਬ ਅਤੇ ਉੱਤਰੀ ਹਰਿਆਣਾ ਦੇ ਵਿੱਚ ਟੈਂਪਰੇਚਰ ਬਠਿੰਡਾ ਅਤੇ ਸਿਰਸਾ ਦੇ ਵਿੱਚ ਵਧੀਆ ਦਿਖਾਈ ਦੇ ਰਿਹਾ, ਕਿਉਂਕਿ ਉੱਥੇ ਸਿਰਫ ਇਹੀ ਇੱਕ ਸੈਂਟਰ ਵਾਲੀ ਬੈਲਟ ਹੈ ਜਿੱਥੇ ਮੌਨਸੂਨ ਨਹੀਂ ਪਹੁੰਚਿਆ ਤੇ ਉੱਥੇ ਟੈਂਪਰੇਚਰ ਚਾਲੀ ਦੇ ਨੇੜੇ ਤੇੜੇ ਬਣੇ ਹੋਏ ਨੇ। ਬਾਕੀ ਪੰਜਾਬ ਦੇ ਵਿੱਚ ਟੈਂਪਰੇਚਰ ਪੈਂਤੀ ਅਤੇ ਚਾਲੀ ਦੇ ਵਿਚਕਾਰ ਨੇ ਜੀ। ਅਗਰ ਗੱਲ ਕਰ ਲਈਏ ਆਉਂਦੇ ਦਿਨਾਂ ਦੇ ਮੀਂਹਾਂ ਦੇ ਅਲਰਟ ਦੀ, ਤਾਂ ਤੀਹ ਤਰੀਕ ਤੋਂ ਲੈ ਕੇ ਲਗਾਤਾਰ ਛੇ ਜੁਲਾਈ ਤੱਕ ਵਧੀਆ ਮੀਂਹ ਦੇ ਚਾਂਸ ਦੱਸੇ ਗਏ ਨੇ ਜੀ। ਤੇ ਅਗਰ ਅਸੀਂ ਜ਼ੂਮ ਕਰਕੇ ਤੁਹਾਨੂੰ ਦਿਖਾਵਾਂ ਅਲਰਟ ਜਿਹੜੇ ਜਾਰੀ ਹੋਏ ਨੇ ਆਉਂਦੇ ਹਫਤੇ ਦੇ, ਤਾਂ ਤੀਹ ਤਰੀਕ ਨੂੰ ਲਾਈਟ ਤੋਂ ਮੋਡਰੇਟ ਰੇਨ, ਪਰ ਇੱਕ ਅਤੇ ਦੋ ਤਰੀਕ ਨੂੰ ਪੰਜਾਬ ਦੇ ਵਿੱਚ ਖਾਸ ਕਰਕੇ ਵਧੀਆ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ ਜੀ ਮੀਂਹ ਦੇ। ਔਰੇਂਜ ਅਲਰਟ ਜਾਰੀ ਹੋ ਚੁੱਕਿਆ, ਜੋ ਕਿ ਇੱਕ ਵਧੀਆ ਖਬਰ ਹੈ ਜੀ। ਆਉਂਦੇ ਦਿਨਾਂ ਦੇ ਵਿੱਚ ਵਧੀਆ ਮੀਂਹ ਹੋਣ ਦੇ ਚਾਂਸ ਬਣੇ ਹੋਏ ਨੇ। ਤਿੰਨ ਅਤੇ ਚਾਰ ਤਰੀਕ ਨੂੰ ਵੀ ਯੈਲੋ ਅਤੇ ਔਰੇਂਜ ਅਲਰਟ ਮਿਕਸ ਰੂਪ ਦੇ ਵਿੱਚ ਪੰਜਾਬ, ਹਰਿਆਣਾ ਦੇ ਵਿੱਚ ਜਾਰੀ ਹੋਏ ਨੇ। ਹੁਣ ਅਸੀਂ ਰਡਾਰ ਸਿਸਟਮ ਦੇਖ ਲੈਂਦੇ ਹਾਂ ਕੀ ਕਹਿ ਰਿਹਾ ਜੀ ਰਡਾਰ ਸਿਸਟਮ। ਦੁਪਹਿਰ ਤਿੰਨ ਵਜੇ ਦਾ ਜੋ ਤਾਜ਼ਾ ਰਡਾਰ ਸਿਸਟਮ ਜਾਰੀ ਹੋਇਆ, ਉਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਮਾਝੇ ਦੇ ਖੇਤਰਾਂ ਦੇ ਵਿੱਚ ਸੰਘਣਾ ਨੀਲੇ ਰੰਗ ਦੇ ਕੁਝ ਲਾਈਨਾਂ ਦਿਖਾਈ ਦੇ ਰਹੀਆਂ ਨੇ, ਜੋ ਕਿ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਉਸ ਤੋਂ ਇਲਾਵਾ ਲੁਧਿਆਣਾ ਦਾ ਕੁਝ ਹਿੱਸਾ ਜੀ, ਉਸ ਤੋਂ ਉੱਪਰ ਅਗਰ ਗੱਲ ਕਰ ਲਈਏ ਤਾਂ ਬਹੁਤੇ ਹਿੱਸਿਆਂ ਦੇ ਵਿੱਚ ਮੋਗਾ ਅਤੇ ਫਿਰੋਜ਼ਪੁਰ, ਇਹਨਾਂ ਇਲਾਕਿਆਂ ਦੇ ਵਿੱਚ ਸੰਘਣੀ ਬੱਦਲਵਾਈ ਦਿਖਾਈ ਦੇ ਰਹੀ ਹੈ ਜੀ, ਜਿਸ ਦੇ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਆਉਂਦੇ ਕੁਝ ਘੰਟਿਆਂ ਦੇ ਵਿੱਚ ਇੱਥੇ ਮੀਂਹ ਦੇ ਚਾਂਸ ਬਣ ਸਕਦੇ ਨੇ। ਪਰ ਅਗਰ ਸਾਊਥ ਪੰਜਾਬ ਦੀ ਗੱਲ ਕਰੀਏ ਅਤੇ ਹਰਿਆਣਾ ਦੀ ਗੱਲ ਕਰੀਏ ਤਾਂ ਇਸ ਇਲਾਕੇ ਦੇ ਵਿੱਚ ਤੁਹਾਨੂੰ ਮੀਂਹ ਦਿਖਾਈ ਦੇ ਸਕਦਾ, ਖਾਸ ਕਰਕੇ ਅੰਬਾਲੇ ਵਾਲੀ ਸਾਈਡ ਤੋਂ ਹੁਣ ਇੱਕ ਬੱਦਲਵਾਈ ਉੱਤਰੀ ਪੰਜਾਬ ਤੋਂ ਲੈ ਕੇ ਹੁਣ ਮਾਲਵੇ ਵਾਲੇ ਖੇਤਰ ਨੂੰ ਟੱਚ ਕਰ ਸਕਦੀ। ਜਿਹੜੀ ਆਹ ਬੈਲਟ ਹੈ ਉਹ ਮਾਲਵੇ ਦੇ ਖੇਤਰ ਨੂੰ ਟੱਚ ਕਰੇਗੀ ਅਤੇ ਜਿਹੜੀ ਆਹ ਵਾਲੀ ਬੈਲਟ ਹੈ ਜੀ ਉਹ ਆਉਂਦੇ ਕੁਝ ਘੰਟੇ ਦੇ ਵਿੱਚ ਦੁਆਬੇ ਦੇ ਖੇਤਰ ਨੂੰ ਟੱਚ ਕਰਦੀ ਦਿਖਾਈ ਦੇ ਰਹੀ ਹੈ ਜੀ। ਇਹ ਅਲਰਟ ਸੀ ਅੱਜ ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਦੇ। ਬਾਕੀ ਰਾਤ ਦੀ ਜੋ ਵੀ ਜਾਣਕਾਰੀ ਹੋਵੇਗੀ ਜਲਦ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਯੂਟਿਊਬ ਵਾਲੇ ਫਾਰਮਰ ਦੇ ਨਾਲ। ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਵਰਗੇ ਯਾਰਾਂ ਦੋਸਤਾਂ ਤੱਕ। ਬਣੇ ਰਹੋ ਚੈਨਲ ਦੇ ਨਾਲ। ਧੰਨਵਾਦ ਸਾਰਿਆਂ ਦਾ ਜੀ।